ਸ਼ਾਨਨ ਪਾਵਰ ਪ੍ਰੋਜੈਕਟ ਨੂੰ ਲੈ ਕੇ ਸੁਪਰੀਮ ਕੋਰਟ ਦਾ ਪੰਜਾਬ ਸਰਕਾਰ ਨੂੰ ਨੋਟਿਸ ਸਾਹਮਣੇ ਆਇਆ। ਜੀ 8 ਨਵੰਬਰ ਤੱਕ ਜਵਾਬ ਦਾਖਲ ਕਰਨ ਦਾ ਆਦੇਸ਼ ਕੋਰਟ ਨੇ ਦਿੱਤਾ ਹੈ। ਦੱਸ ਦਈਏ ਕਿ ਸ਼ਾਨਨ ਪਾਵਰ ਪ੍ਰੋਜੈਕਟ ਨੂੰ ਲੈ ਕੇ ਸੁਪਰੀਮ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਤੇ 8 ਨਵੰਬਰ ਤੱਕ ਜਵਾਬ ਦਾਖਲ ਕਰਨ ਦਾ ਆਦੇਸ਼ ਦਿੱਤਾ ਹੈ। ਹਿਮਾਚਲ ਪ੍ਰਦੇਸ਼ ਦੀ ਪਟੀਸ਼ਨ ਤੇ ਕੇਂਦਰ ਕੋਲੋਂ ਵੀ ਜਵਾਬ ਮੰਗਿਆ ਗਿਆ। ਪੰਜਾਬ ਸਰਕਾਰ ਦੀ ਪ੍ਰੋਜੈਕਟ ਨੂੰ ਆਪਣੇ ਕੋਲ ਰੱਖਣ ਦੀ ਮੰਗ ਦਾ ਇੱਥੇ ਵਿਰੋਧ ਜਿਹੜਾ ਹੈ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਇਹ ਹੁਣ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ। 1925 ਵਿੱਚ ਮੰਡੀ ਦੇ ਤਤਕਾਲੀ ਰਾਜਾ ਨੇ ਲੀਜ਼ ਤੇ ਇਹ ਪਾਵਰ ਪ੍ਰੋਜੈਕਟ ਦੀ ਜ਼ਮੀਨ ਦਿੱਤੀ ਸੀ। ਮਾਰਚ 2024 ਦੇ ਵਿੱਚ ਇਹ ਲੀਜ਼ ਦੀ ਮਿਆਦ ਖਤਮ ਹੋ ਗਈ ਹੈ। ਹੁਣ ਹਿਮਾਚਲ ਇਸ ਪ੍ਰੋਜੈਕਟ ਨੂੰ ਵਾਪਸ ਲੈਣਾ ਚਾਹੁੰਦਾ ਹੈ, ਜਿਸ ਨੂੰ ਲੈ ਕੇ ਹੀ ਇਹ ਹੁਣ ਮਾਮਲਾ ਕੋਰਟ 'ਚ ਪਹੁੰਚਿਆ ਹੋਇਆ ਹੈ। ਸ਼ਾਨਨ ਪਾਵਰ ਪ੍ਰੋਜੈਕਟ ਤੋਂ ਪੰਜਾਬ ਨੂੰ ਸਾਲਾਨਾ 2000 ਕਰੋੜ ਦੀ ਕਮਾਈ ਹੁੰਦੀ ਹੈ। ਸੋ ਦੱਸ ਦਈਏ ਕਿ ਇੱਥੇ ਹੁਣ ਇਹ ਹਿਮਾਚਲ ਇਹ ਪ੍ਰੋਜੈਕਟ ਵਾਪਸ ਲੈਣਾ ਚਾਹੁੰਦਾ ਹੈ, ਕਿਉਂਕਿ ਜੋ ਲੀਜ਼ ਸੀ 100 ਸਾਲ ਦੀ, ਉਹ ਮੁਕੰਮਲ ਹੋ ਚੁੱਕੀ ਹੈ। ਸ਼ਾਨਨ ਪਾਵਰ ਪ੍ਰੋਜੈਕਟ ਤੋਂ ਬਾਅਦ ਪੰਜਾਬ ਨੂੰ ਸਾਲਾਨਾ 2000 ਕਰੋੜ ਦੀ ਕਮਾਈ ਹੁੰਦੀ ਹੈ। ਯਕੀਨਨ ਪੰਜਾਬ ਇਸ ਨੂੰ ਨਹੀਂ ਦੇਣਾ ਚਾਹੇਗਾ ਵਾਪਸ, ਲੇਕਿਨ ਇੱਥੇ ਹਿਮਾਚਲ ਇਸ ਨੂੰ ਵਾਪਸ ਲੈਣਾ ਚਾਹੁੰਦਾ ਹੈ। ਆਕਾਸ਼ਦੀਪ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਆਕਾਸ਼, ਜਿਸ ਤਰ੍ਹਾਂ ਦੇ ਨਾਲ ਇਹ ਜੋ ਲੀਜ਼ ਸੀ, ਕਿਉਂਕਿ ਕਈ ਸਾਲਾਂ ਦੀ ਇਹ ਲੀਜ਼ ਸੀ, ਤਕਰੀਬਨ 99 ਸਾਲ, ਮਾਫ ਕਰਨਾ, ਜਿਸ ਤਰ੍ਹਾਂ ਦੇ ਨਾਲ ਇਸ ਵਿੱਚ ਇਹ ਸਾਹਮਣੇ ਆਇਆ ਸੀ ਕਿ ਇਹ ਲੀਜ਼ ਸੀ ਜਿਸ ਦੀ ਮਿਆਦ ਮਾਰਚ ਵਿੱਚ ਖਤਮ ਹੋ ਗਈ ਹੈ, ਲੇਕਿਨ ਹੁਣ ਹਿਮਾਚਲ ਪ੍ਰਦੇਸ਼ ਨੇ ਜੋ ਪਟੀਸ਼ਨ ਪਾਈ ਹੈ, ਕਿਉਂਕਿ ਉਹ ਵਾਪਸ ਇਹ ਪ੍ਰੋਜੈਕਟ ਚਾਹੁੰਦਾ ਹੈ, ਸੋ ਕੀ ਕੁਝ ਲੈ ਕੇ ਇਸ ਨੂੰ ਕੋਰਟ ਹੋਇਆ?
ਰਾਧਾ, ਦਰਅਸਲ ਇਸ ਦੇ ਵਿੱਚ ਜੋ ਮੇਨ ਮਸਲਾ ਇਹ ਹੈਗਾ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਲੀਜ਼ ਜੋ ਖਤਮ ਹੋ ਗਈ ਹੈ ਮਾਰਚ 2 ਨੂੰ, ਉਸ ਨੂੰ ਲੈ ਕੇ ਜੋ ਪੰਜਾਬ ਗਵਰਨਮੈਂਟ ਸੀ ਉਹਨਾਂ ਨੇ ਇੱਕ ਪਟੀਸ਼ਨ ਪਾਈ ਹੋਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਸਾਨੂੰ ਮੁੜ ਤੋਂ ਇਸ ਦਾ ਜੋ ਅਸੀਂ ਇਸ ਦਾ ਫਾਇਦਾ ਲੈ ਸਕੀਏ, ਕਿਉਂਕਿ ਜਦੋਂ ਟ੍ਰੀਟੀ ਹੋਈ ਸੀਗੀ ਉਸ ਵੇਲੇ ਇਹ ਕਿਹਾ ਗਿਆ ਸੀਗਾ ਕਿ ਇਹ ਜਿਸ ਦੇ ਵੱਲ ਫਲੋ ਹੋ ਰਿਹਾ, ਜਾਣੀ ਕਿ ਪ੍ਰੋਜੈਕਟ ਭਲੰਤ ਸ਼ੈਨਨ ਪ੍ਰੋਜੈਕਟ ਜੋ ਉਹ ਮੰਡੀ ਦੇ ਵਿੱਚ ਬਣਿਆ ਹੋਇਆ ਯੋਗਿੰਦਰ ਨਗਰ ਦੇ, ਉਸ ਹਿਸਾਬ ਦੀ ਟ੍ਰੀਟੀ ਦੇ ਹਿਸਾਬ ਦੇ ਨਾਲ ਜੋ ਮੰਡੀ ਦੇ ਰਾਜਾ ਸੀ ਤੇ ਪੰਜਾਬ ਦੇ ਵਿੱਚ ਉਦੋਂ ਬ੍ਰਿਟਿਸ਼ ਰੂਲ ਹੁੰਦਾ ਸੀ ਤੇ ਉਸ ਵਕਤ ਐਮਸੀ ਬੈਟੀ ਦੇ ਨਾਲ ਇਹ ਟ੍ਰੀਟੀ ਹੋਈ ਸੀ ਕਿ ਜੋ ਵੀ ਇੱਥੇ ਇਲੈਕਟ੍ਰਿਸਿਟੀ ਪ੍ਰੋਡਿਊਸ ਹੋਏਗੀ ਉਸ ਦਾ ਜੋ ਫਲੋ ਹੋਏਗਾ ਉਹ ਪੰਜਾਬ ਯੂਜ਼ ਕਰ ਸਕੇਗਾ। ਹਾਲਾਂਕਿ ਪਹਿਲੇ ਇਹ ਸਿਰਫ 50 ਮੈਗਾਵਾਟ ਤੱਕ ਸੀ, ਪਰ ਇਸ ਨੂੰ ਪੰਜਾਬ ਸਰਕਾਰ ਨੇ ਆਪਣੇ ਯਤਨਾਂ ਕਰਕੇ ਇਹ 110 ਮੈਗਾਵਾਟ ਤੱਕ ਲੈ ਗਿਆ ਤੇ ਹੁਣ ਜਦੋਂ ਇਸ ਦੀ ਐਕਸਪਾਇਰੀ ਹੋ ਗਈ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਇੱਕ ਸੂਟ ਫਾਈਲ ਕੀਤਾ ਗਿਆ ਕਿ ਸੁਪਰੀਮ ਕੋਰਟ ਦੇ ਵਿੱਚ ਸਾਨੂੰ ਇਸ ਦੀ ਲੀਜ਼ ਦੁਬਾਰਾ ਮਿਲਣੀ ਚਾਹੀਦੀ, ਉਹ ਪਹਿਲਾਂ ਦੀ ਤਰ੍ਹਾਂ ਜਿੱਦਾਂ ਦੀ ਇਹ ਟ੍ਰੀਟੀ ਚੱਲ ਰਹੀ ਹੈ ਉਵੇਂ ਚੱਲਣੀ ਚਾਹੀਦੀ। ਪਰ ਹਿਮਾਚਲ ਸਰਕਾਰ ਨੇ ਇਸ ਤੇ ਇਤਰਾਜ਼ ਕੀਤਾ, ਕਿਉਂਕਿ ਇਸ ਦੇ ਮਗਰ ਪੋਲਿਟਿਕਸ ਵੀ ਕਹਿ ਸਕਦੇ ਹਾਂ ਜਾਂ ਉੱਥੋਂ ਦੀ ਲੋਕਲ ਜਨਤਾ ਦਾ ਹਵਾਲਾ ਵੀ ਦਿੱਤਾ ਗਿਆ, ਜਿਹੜੀ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਫਾਈਲ ਕੀਤੀ ਗਈ ਸੁਪਰੀਮ ਕੋਰਟ ਦੇ ਵਿੱਚ। ਇਹ ਕਿਹਾ ਗਿਆ ਹੈ ਕਿ ਇਸ ਸਾਡੇ ਸਟੇਟ ਦੇ ਵਿੱਚ ਹੈ ਤੇ ਇਸ ਦਾ ਜੋ ਪੂਰਾ ਫਾਇਦਾ ਸਾਨੂੰ ਹੀ ਮਿਲਣਾ ਚਾਹੀਦਾ। ਹਾਲਾਂਕਿ ਸੁਪਰੀਮ ਕੋਰਟ ਨੇ ਨੋਟਿਸ ਜਾਰੀ ਕਰ ਦਿੱਤਾ ਹੈ ਪੰਜਾਬ ਸਰਕਾਰ ਨੂੰ ਵੀ ਔਰ ਕੇਂਦਰ ਸਰਕਾਰ ਨੂੰ ਵੀ। ਹੁਣ ਦੇਖਣਾ ਹੋਏਗਾ ਕਿ ਅਗਲੀ ਹੀਅਰਿੰਗ ਤੇ ਕੀ ਦੋਨਾਂ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ। ਤਾਂ ਪਰ ਸੁਪਰੀਮ ਕੋਰਟ ਨੇ ਇੱਕ ਗੱਲ ਜ਼ਰੂਰ ਕਲੀਅਰ ਕਰ ਦਿੱਤੀ ਹੈ ਕਿ ਅਸੀਂ ਪਹਿਲਾਂ ਹਿਮਾਚਲ ਸਰਕਾਰ ਨੂੰ ਜ਼ਰੂਰ ਸੁਣਨਾ ਚਾਹਾਂਗੇ, ਕਿਉਂਕਿ ਜੋ ਪ੍ਰੋਜੈਕਟ ਹੈ ਉਹ ਹਿਮਾਚਲ ਦੇ ਵਿੱਚ ਲੱਗਿਆ ਹੋਇਆ। ਫਿਰ ਅਸੀਂ ਪੰਜਾਬ ਸਰਕਾਰ ਦਾ ਜੋ ਸਿਵਲ ਸੂਟ ਫਾਈਲ ਕੀਤਾ ਗਿਆ ਉਸ ਤੇ ਸੁਣਵਾਈ ਕਰਾਂਗੇ।
ਬਿਲਕੁਲ, ਬੜਾ ਅਹਿਮ ਹੋਏਗਾ ਦੇਖਣਾ ਕਿ ਇਸ ਤੇ ਹੁਣ ਅੱਗੇ ਸੁਣਵਾਈ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿਉਂਕਿ ਇੱਥੇ ਇੰਨੇ ਸਾਲਾਂ ਤੋਂ ਇਹ ਜਿਹੜਾ ਪੰਜਾਬ ਦੇ ਕੋਲ ਪ੍ਰੋਜੈਕਟ ਸੀ, ਲੇਕਿਨ ਯਕੀਨਨ ਹੁਣ ਹਿਮਾਚਲ ਪ੍ਰਦੇਸ਼ ਵੱਲੋਂ ਇਹ ਪਟੀਸ਼ਨ ਪਾਈ ਗਈ ਹੈ, ਇਸ ਪ੍ਰੋਜੈਕਟ ਨੂੰ ਪੰਜਾਬ ਸਰਕਾਰ ਨੂੰ ਦੇਣ ਨੂੰ ਆਪਣਾ ਵਿਰੋਧ ਜ਼ਾਹਿਰ ਕੀਤਾ ਹੈ, ਲੇਕਿਨ ਪੰਜਾਬ ਵੀ ਬਿਲਕੁਲ ਨਹੀਂ ਚਾਹੇਗਾ ਕਿ ਇਹ ਪ੍ਰੋਜੈਕਟ ਉਹਨਾਂ ਦੇ ਹੱਥੋਂ ਜਾਏ, ਜਿਸ ਤਰ੍ਹਾਂ ਦੇ ਨਾਲ ਇੰਨੇ ਸਾਲਾਂ ਤੋਂ ਉਹਨਾਂ ਕੋਲ ਸੀਗਾ ਇਹ।
ਬਿਲਕੁਲ ਰਾਧਾ, ਕਿਉਂਕਿ ਪੰਜਾਬ ਸਰਕਾਰ ਨੇ ਜੋ ਆਪਣਾ ਸੂਟ ਫਾਈਲ ਕੀਤਾ ਉਸ ਦੇ ਵਿੱਚ ਉਹਨਾਂ ਨੇ ਕਾਫੀ ਤਰਕ ਦਿੱਤੇ ਨੇ ਕਿ ਬੜੇ ਸਮੇਂ ਤੋਂ ਜਦੋਂ ਰੀਆਰਗੇਨਾਈਜੇਸ਼ਨ ਐਕਟ ਹੋਇਆ, ਜੋ ਪੰਜਾਬ ਦੇ ਵੰਡ ਹੋਏ 1966, ਉਸ ਦੇ ਅਧੀਨ Ministry of Irrigation and Power ਦੇ ਵੱਲੋਂ ਇਸ ਪ੍ਰੋਜੈਕਟ ਦਾ ਪੂਰਾ ਕੰਟਰੋਲ ਪੰਜਾਬ ਨੂੰ ਦਿੱਤਾ ਗਿਆ ਸੀ ਔਰ ਇਸ ਦਾ ਨੋਟੀਫਿਕੇਸ਼ਨ ਵੀ 1967 ਦੇ ਵਿੱਚ ਜਾਰੀ ਕੀਤਾ ਗਿਆ ਸੀ। ਤਾਂ ਪੰਜਾਬ ਜਿਸ ਹਿਸਾਬ ਨਾਲ ਇਸ ਦਾ ਕੰਟਰੋਲ ਵੀ PSPCL ਕੋਲ ਹੈ, ਜਦੋਂ ਦਾ ਇਹ ਸ਼ੈਨਨ ਪ੍ਰੋਜੈਕਟ ਚੱਲ ਰਿਹਾ ਹੈ, ਤਾਂ ਪੰਜਾਬ ਬਿਲਕੁਲ ਨਹੀਂ ਚਾਹੇਗਾ ਕਿ ਉਹਨਾਂ ਦੇ ਹੱਥੋਂ ਇਹ ਚੀਜ਼ ਖੁੱਸ ਜਾਏ, ਕਿਉਂਕਿ ਜਿਸ ਹਿਸਾਬ ਨਾਲ ਹੁਣ aam aadmi party ਦੀ ਸਰਕਾਰ ਦੇ ਵੱਲੋਂ ਬਿਜਲੀ ਵੀ ਪੰਜਾਬ ਦੇ ਵਿੱਚ ਮੁਫਤ ਦਿੱਤੀ ਜਾ ਰਹੀ ਹੈ, ਜੇਕਰ ਇਹ ਪ੍ਰੋਜੈਕਟ ਪੰਜਾਬ ਦੇ ਹੱਥੋਂ ਚਲਾ ਜਾਂਦਾ ਤਾਂ ਪੰਜਾਬ ਦੇ ਵਿੱਚ ਬਿਜਲੀ ਦੀ ਕਮੀ ਵੀ ਹੋ ਸਕਦੀ ਹੈ। ਤਾਂ ਜ਼ਾਹਿਰ ਜੀ ਗੱਲ,
ਬਿਲਕੁਲ, ਔਰ ਆਰਥਿਕ ਤੌਰ ਤੇ ਇੱਕ ਬੜਾ ਵੱਡਾ ਘਾਟਾ, ਕਿਉਂਕਿ ਸਾਲਾਨਾ 2000 ਕਰੋੜ ਦੀ ਕਮਾਈ ਜਿਹੜੀ ਹੈ ਉਹ ਪੰਜਾਬ ਨੂੰ ਹੁੰਦੀ ਹੈ ਇਸ ਪ੍ਰੋਜੈਕਟ ਦੇ ਨਾਲ।
ਬਿਲਕੁਲ ਬਿਲਕੁਲ ਘਾਟਾ ਤਾਂ ਹੋਏਗਾ ਸਰਕਾਰ ਨੂੰ, ਕਿਉਂਕਿ ਲਾਜ਼ਮੀ ਹੈ ਜਦੋਂ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਆਪਣੀ ਪਬਲਿਕ ਨੂੰ ਵੀ ਇਲੈਕਟ੍ਰੀਸਿਟੀ ਦੇ ਰਹੀ ਹੈ, ਤੇ ਜੇ ਫਿਰ ਬਾਹਰ ਤੋਂ ਪਰਚੇਜ਼ ਕਰਨੀ ਪਈ ਤਾਂ ਇਲੈਕਟ੍ਰੀਸਿਟੀ, ਜਿਸ ਹਿਸਾਬ ਨਾਲ aam aadmi party ਦੀ ਸਰਕਾਰ ਵੱਲੋਂ ਵਾਅਦੇ ਵੀ ਕੀਤੇ ਗਏ ਨੇ ਕਿ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਤਾਂ ਉਸ ਹਿਸਾਬ ਨਾਲ ਆਰਥਿਕ ਤੌਰ ਤੇ ਵੀ ਬਹੁਤ ਵੱਡਾ ਘਾਟਾ ਪਏਗਾ। ਔਰ ਦੂਸਰੀ ਗੱਲ ਕਿ ਜੋ ਪ੍ਰੋਜੈਕਟ ਜਿਸ ਸ਼ੈਨਨ ਪਾਵਰ ਪ੍ਰੋਜੈਕਟ ਇੰਨੇ ਸਾਲਾਂ ਦਾ ਜੋ ਪੰਜਾਬ ਦਾ ਕੰਟਰੋਲ ਸੀ, ਉਹ ਜਦੋਂ ਜੇ ਪੰਜਾਬ ਦੇ ਹੱਥ ਦੇ ਵਿੱਚੋਂ ਖੁੱਸ ਜਾਏਗਾ ਤਾਂ ਉਹ ਬਹੁਤ ਵੱਡਾ ਇੱਕ ਆਰਥਿਕ ਘਾਟਾ ਤਾਂ ਜ਼ਰੂਰ ਹੈ, ਪਰ ਇੱਕ ਸਟੇਟ ਦੇ ਲਈ ਜਿੱਦਾਂ ਉਹਨਾਂ ਨੇ ਕਿਹਾ ਸੀ ਸਟੇਟਸ ਕੋ ਤੱਕ ਵੀ ਪੰਜਾਬ ਸਰਕਾਰ ਨੇ ਮੇਨਟੇਨ ਕਰਨ ਦੇ ਲਈ ਕਹਿ ਦਿੱਤਾ ਕਿ ਜਿੱਦਾਂ ਪਹਿਲੇ ਦੀ ਤਰ੍ਹਾਂ ਚੱਲ ਰਿਹਾ ਪ੍ਰੋਜੈਕਟ ਜਿਸ ਹਿਸਾਬ ਨਾਲ ਉਸੇ ਹਿਸਾਬ ਤੱਕ ਚੱਲਦਾ ਰਹੇ। ਪਰ ਹਿਮਾਚਲ ਸਰਕਾਰ ਨੇ ਹੁਣ ਇਸ ਦੇ ਵਿੱਚ ਜੋ ਪਟੀਸ਼ਨ ਫਾਈਲ ਕਰ ਦਿੱਤੀ ਹੈ, ਤਾਂ ਉਸ ਦੇ ਜ਼ਰੀਏ ਹੁਣ ਦੇਖਣਾ ਹੋਏਗਾ ਕਿ ਜਿਹੜਾ ਨੋਟਿਸ ਜਾਰੀ ਹੋਇਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ, ਉਸ ਦੇ ਵਿੱਚ ਦੋਨਾਂ ਸਰਕਾਰਾਂ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਰੱਖੀ ਜਾਏਗੀ।
ਜੀ
ਕਿ ਪਰ ਜਿਹੜੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਸੁਪਰੀਮ ਕੋਰਟ ਨੇ ਇਹ ਗੱਲ ਜ਼ਰੂਰ ਸਾਫ਼ ਕਰ ਦਿੱਤੀ ਹੈ ਕਿ ਪ੍ਰੋਜੈਕਟ ਹੈ ਜੋ ਹਿਮਾਚਲ ਦੇ ਵਿੱਚ ਹੈ, ਅਸੀਂ ਪਹਿਲਾਂ ਪਟੀਸ਼ਨ ਜ਼ਰੂਰ ਹਿਮਾਚਲ ਦੀ ਸੁਣਾਂਗੇ ਤੇ ਫਿਰ ਉਸ ਤੋਂ ਬਾਅਦ ਪੰਜਾਬ ਦੇ ਸਿਵਲ ਸੂਟ ਤੇ ਅਸੀਂ ਸੁਣਵਾਈ ਕਰਾਂਗੇ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਆਕਾਸ਼ ਫਿਲਹਾਲ ਦੀ ਇਹ ਸਾਰੀ ਜਾਣਕਾਰੀ। ਯਕੀਨਨ ਜਿਸ ਤਰ੍ਹਾਂ ਦੇ ਨਾਲ ਇੱਥੇ ਕੋਰਟ ਨੇ ਆਪਣਾ ਰੁਖ ਸਾਫ਼ ਕੀਤਾ, ਪਹਿਲਾਂ ਹਿਮਾਚਲ ਦੀ ਜ਼ਰੂਰ ਸੁਣੀ ਜਾਏਗੀ, ਲੇਕਿਨ ਇਸ ਨੂੰ ਲੈ ਕੇ ਨੋਟਿਸ ਪੰਜਾਬ ਸਰਕਾਰ ਨੂੰ ਵੀ ਜਾਰੀ ਹੋਇਆ ਹੈ। 8 ਨਵੰਬਰ ਤੱਕ ਇਸ ਬਾਬਤ ਜਿਹੜਾ ਹੈ ਜਵਾਬ ਦੇਣਾ ਹੈ।